ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਗੁਰਦੀਪ ਸਿੰਘ ਰਾਈਸਰੀਆ। ਦੋਸਤੋ, ਪਹਿਲਾਂ ਜਿਨ੍ਹਾਂ ਲੋਕਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਮੇਰੇ ਚੈਨਲ ਨੂੰ ਜਲਦੀ ਤੋਂ ਜਲਦੀ ਸਬਸਕ੍ਰਾਈਬ ਕਰ ਲੈਣ। ਦੋਸਤੋ, ਮੈਂ ਅੱਜ ਇੱਕ ਕਹਾਣੀ ਲੈ ਕੇ ਆਇਆ ਸੱਪ ਤੇ ਚੂਹੇ ਦੀ। ਆਓ ਆਪਾਂ ਜਾਣਦੇ ਹਾਂ ਇਸ ਕਹਾਣੀ ਬਾਰੇ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਚੂਹਾ ਜੰਗਲ ਦੇ ਰਸਤੇ ਵਿੱਚ ਇਕੱਲਾ ਜਾ ਰਿਹਾ ਸੀ। ਅਚਾਨਕ ਉਸ ਨੂੰ ਇੱਕ ਆਵਾਜ਼ ਸੁਣਾਈ ਦਿੱਤੀ, "ਬਚਾਓ, ਮੈਨੂੰ ਆਜ਼ਾਦ ਕਰਵਾਓ।" ਚੂਹੇ ਨੇ ਚਾਰੇ ਪਾਸੇ ਨਜ਼ਰ ਘੁਮਾਈ ਤਾਂ ਉਸ ਨੂੰ ਇੱਕ ਸੱਪ ਨਜ਼ਰ ਆਇਆ। ਸੱਪ ਵੀ ਉੱਚੀ ਉੱਚੀ ਆਵਾਜ਼ ਵਿੱਚ ਬਚਾਓ ਬਚਾਓ ਲਗਾ ਰਿਹਾ ਸੀਗਾ। ਚੂਹੇ ਨੇ ਦੇਖਿਆ, ਸੱਪ ਇੱਕ ਪੱਥਰ ਦੇ ਥੱਲੇ ਦੱਬਿਆ ਹੋਇਆ ਸੀ। ਚੂਹੇ ਨੂੰ ਦੇਖ ਕੇ ਸੱਪ ਨੇ ਕਿਹਾ, "ਚੂਹੇ ਭਰਾ, ਮੈਨੂੰ ਇਸੇ ਤਰ੍ਹਾਂ ਬਚਾ ਲੈ, ਕਿਸੇ ਤਰ੍ਹਾਂ ਵੀ ਬਚਾ ਲੈ। ਇਸ ਪੱਥਰ ਦੇ ਥੱਲੇ ਦੱਬਿਆ ਹੋਣ ਕਰਕੇ ਮੈਂ ਤੁਰ ਨਹੀਂ ਸਕਦਾ।" ਚੂਹੇ ਨੇ ਸੱਪ ਨੂੰ ਪੁੱਛਿਆ, "ਇਹ ਪੱਥਰ ਤੇਰੇ ਉੱਤੇ ਕਿਵੇਂ ਡਿੱਗ ਪਿਆ?" ਸੱਪ ਨੇ ਕਿਹਾ, "ਕੋਈ ਸ਼ੈਤਾਨ ਇਹ ਪੱਥਰ ਮੇਰੇ ਉੱਪਰ ਰੱਖ ਗਿਆ। ਹੁਣ ਤੂੰ ਮੇਰੀ ਜਾਨ ਬਚਾ ਸਕਦਾ ਹੈ। ਦਰਦ ਨਾਲ ਮੇਰੀ ਜਾਨ ਨਿਕਲ ਜਾ ਰਹੀ ਹੈ। ਥੋੜ੍ਹੀ ਦੇਰ ਇਹ ਪੱਥਰ ਹੋਰ ਮੇਰੇ ਉੱਪਰ ਪਿਆ ਰਿਹਾ ਤਾਂ ਮੇਰੀ ਜਾਨ ਨਿਕਲ ਜਾਵੇਗੀ। ਅੱਜ ਤੂੰ ਹੀ ਮੈਨੂੰ ਬਚਾ ਸਕਦਾ ਹੈ। ਸੱਪ ਚੂਹੇ ਮੂਹਰੇ ਉੱਚੀ ਉੱਚੀ ਕੁਰਲਾ ਰਿਹਾ ਸੀ। ਚੂਹਾ ਕੁਝ ਦੇਰ ਸੋਚਣ ਤੋਂ ਬਾਅਦ ਬੋਲਿਆ, "ਤੂੰ ਤਾਂ ਸੱਪ ਹੈ, ਜੇ ਮੈਂ ਤੈਨੂੰ ਆਜ਼ਾਦ ਕਰਤਾ ਤੂੰ ਮੈਨੂੰ ਹੀ ਕੱਟ ਲਵੇਂਗਾ।" ਸੱਪ ਨੇ ਬੜੇ ਨਰਮ ਜਿਹੇ ਲਹਿਜੇ ਵਿੱਚ ਕਿਹਾ, "ਮੈਂ ਤੈਨੂੰ ਨਹੀਂ ਕੱਟਾਂਗਾ, ਮੈਂ ਤੇਰੇ ਨਾਲ ਵਾਅਦਾ ਕਰਦਾ ਹਾਂ, ਬਸ ਤੂੰ ਮੈਨੂੰ ਬਚਾ ਲੈ।" ਚੂਹੇ ਨੂੰ ਸੱਪ 'ਤੇ ਤਰਸ ਆ ਗਿਆ ਅਤੇ ਉਸ ਨੇ ਸੱਪ ਦੀ ਜਾਨ ਬਚਾਉਣ ਦਾ ਮਨ ਬਣਾ ਲਿਆ। ਉਸ ਨੇ ਵੱਡੇ ਪੱਥਰ ਨੂੰ ਸੱਪ ਦੇ ਉੱਪਰੋਂ ਹਟਾ ਦਿੱਤਾ ਅਤੇ ਸੱਪ ਆਜ਼ਾਦ ਕਰਵਾ ਦਿੱਤਾ। ਸੱਪ ਬਹੁਤ ਵੱਡਾ ਸੀ, ਇੰਨਾ ਵੱਡਾ ਸੀ ਕਿ ਸਾਬਤੀ ਬੱਕਰੀ ਖਾ ਸਕਦਾ ਸੀ। ਸੱਪ ਆਜ਼ਾਦ ਹੋ ਕੇ ਚੂਹੇ ਵੱਲ ਤਿੱਖੀ ਨਜ਼ਰ ਨਾਲ ਦੇਖਣ ਲੱਗਿਆ, ਕਿਉਂਕਿ ਸੱਪ ਕਈ ਦਿਨਾਂ ਤੋਂ ਭੁੱਖਾ ਸੀ। ਉਹ ਚੂਹੇ ਨੂੰ ਖਾਣ ਬਾਰੇ ਸੋਚਣ ਲੱਗਾ। ਉਹ ਆਪਣਾ ਮੂੰਹ ਹੌਲੀ-ਹੌਲੀ ਖੋਲ੍ਹ ਚੂਹੇ ਵੱਲ ਨੂੰ ਵਧਾ ਰਿਹਾ ਸੀ। ਚੂਹੇ ਦਾ ਡਰ ਨਾਲ ਬੁਰਾ ਹਾਲ ਹੋ ਗਿਆ। ਚੂਹੇ ਨੇ ਪਿੱਛੇ ਹੋ ਕੇ ਪੁੱਛਿਆ, "ਇਹ ਕੀ ਕਰ ਰਿਹਾ?" ਸੱਪ ਫੁੰਕਾਰਾ ਮਾਰਦਾ ਹੋਇਆ ਬੋਲਿਆ, "ਮੈਨੂੰ ਬੜੀ ਜ਼ੋਰ ਦੀ ਭੁੱਖ ਲੱਗੀ ਹੋਈ ਹੈ, ਮੈਂ ਤੈਨੂੰ ਖਾ ਜਾਵਾਂਗਾ।" "ਤੂੰ ਤਾਂ ਵਾਅਦਾ ਕੀਤਾ ਸੀ ਤੂੰ ਮੈਨੂੰ ਕੁਝ ਨਹੀਂ ਕਹੇਂਗਾ," ਚੂਹੇ ਨੇ ਡਰਦੇ ਹੋਏ ਕਿਹਾ। ਸੱਪ ਹੱਸਦਾ ਹੋਇਆ ਬੋਲਿਆ, "ਕਿਹੜਾ ਵਾਅਦਾ? ਜਦੋਂ ਭੁੱਖ ਲੱਗਦੀ ਹੈ ਜਾਨਵਰ ਤਾਂ ਕੀ ਇਨਸਾਨ ਵੀ ਅੱਗੇ ਆ ਜਾਵੇ ਤਾਂ ਸਭ ਵਾਅਦੇ ਭੁੱਲ ਜਾਂਦੇ ਹਨ। ਮੈਂ ਅੱਜ ਤੈਨੂੰ ਨਹੀਂ ਛੱਡਾਂਗਾ।" ਚੂਹਾ ਬੋਲਿਆ, "ਚਲੋ ਤੁਸੀਂ ਮੈਨੂੰ ਖਾ ਲੈਣਾ, ਪਰ ਆਪਾਂ ਤਿੰਨ ਬੰਦਿਆਂ ਤੋਂ ਫੈਸਲਾ ਕਰਾ ਲੈਂਦੇ ਹਾਂ ਕਿ ਤੁਸੀਂ ਮੈਨੂੰ ਖਾ ਸਕਦੇ ਹੋ ਜਾਂ ਨਹੀਂ। ਜੇ ਉਹਨਾਂ ਨੇ ਕਿਹਾ ਖਾ ਸਕਦੇ ਹੋ ਤਾਂ ਤੁਸੀਂ ਮੈਨੂੰ ਖਾ ਲੈਣਾ, ਨਹੀਂ ਤਾਂ ਤੁਹਾਨੂੰ ਆਪਣਾ ਇਰਾਦਾ ਬਦਲਣਾ ਪਵੇਗਾ।" ਸੱਪ ਨੇ ਕਿਹਾ, "ਠੀਕ ਹੈ, ਜੋ ਵੀ ਤਿੰਨ ਬੰਦੇ ਫੈਸਲਾ ਕਰਨਗੇ ਮੈਨੂੰ ਮਨਜ਼ੂਰ ਹੋਵੇਗਾ।" ਚੂਹਾ ਤਿੰਨ ਜਾਣਿਆਂ ਦੀ ਤਲਾਸ਼ ਵਿੱਚ ਨਿਕਲ ਗਿਆ। ਨੇੜੇ ਇੱਕ ਨਦੀ ਸੀ। ਉਸ ਕੰਢੇ ਇੱਕ ਦਰੱਖਤ ਸੀ ਅਤੇ ਦਰੱਖਤ ਦੇ ਥੱਲੇ ਇੱਕ ਕੀੜੀ ਬੈਠੀ ਸੀ। ਸੱਪ ਬੋਲਿਆ, "ਚੱਲ ਦਰੱਖਤ, ਨਦੀ ਤੇ ਕੀੜੀ ਤੋਂ ਪੁੱਛਦੇ ਹਾਂ।" ਚੂਹਾ ਬੋਲਿਆ, "ਠੀਕ ਹੈ।" ਚੂਹੇ ਨੂੰ ਪੂਰਾ ਯਕੀਨ ਸੀ ਕਿ ਉਹ ਤਿੰਨੇ ਉਸਦੇ ਹੱਕ ਵਿੱਚ ਬੋਲਣਗੇ। ਚੂਹੇ ਨੇ ਦਰੱਖਤ ਦੇ ਕੋਲ ਜਾ ਕੇ ਤਿੰਨਾਂ ਨੂੰ ਆਪਣੀ ਹੱਡ ਬੀਤੀ ਸੁਣਾਈ ਤੇ ਬੋਲਿਆ ਕਿ ਹੁਣ ਦੱਸੋ, ਸੱਪ ਮੈਨੂੰ ਖਾ ਜਾਵੇ ਕਿ ਨਾ?
ਦਰੱਖਤ ਬੋਲਿਆ, "ਸੱਪ ਤੈਨੂੰ ਖਾ ਸਕਦਾ ਹੈ।" ਚੂਹੇ ਨੇ ਹੈਰਾਨ ਹੋ ਕੇ ਪੁੱਛਿਆ, "ਕਿਉਂਕਿ ਇਹ ਮੈਨੂੰ ਕਿਵੇਂ ਖਾ ਸਕਦਾ ਹੈ?" ਦਰੱਖਤ ਨੇ ਸਫਾਈ ਦਿੰਦੇ ਹੋਏ ਕਿਹਾ, "ਜੇ ਤੂੰ ਸੱਪ ਦੀ ਜਾਨ ਨਾ ਬਚਾਉਂਦਾ, ਫਿਰ ਵੀ ਉਹ ਮੌਤ ਤੋਂ ਬਚ ਜਾਂਦਾ। ਸੱਪ ਦੀ ਖੁਰਾਕ ਡੱਡੂ ਤੇ ਚੂਹੇ ਹੀ ਹੁੰਦੇ ਹਨ। ਇਸ ਕਰਕੇ ਸੱਪ ਤੈਨੂੰ ਖਾ ਸਕਦਾ ਹੈ।" ਉਸ ਤੋਂ ਬਾਅਦ ਕੀੜੀ ਨੂੰ ਪੁੱਛਣ ਲੱਗਾ, "ਤੂੰ ਤਾਂ ਮੈਨੂੰ ਸਮਝ ਸਕਦੀ ਹੈ, ਤੂੰ ਸਮਝਦਾਰ ਹੈ, ਤੂੰ ਦੱਸ, ਚੂਹਾ ਚੂਹੇ ਨੂੰ ਖਾ ਸਕਦਾ ਹੈ ਕਿ ਨਹੀਂ?" ਕੀੜੀ ਨੇ ਬੜੇ ਹੀ ਨਰਮ ਲਹਿਜੇ ਵਿੱਚ ਕਿਹਾ, "ਜੋ ਦਰੱਖਤ ਨੇ ਕਿਹਾ, ਮੈਂ ਉਸ ਫੈਸਲੇ ਨਾਲ ਸਹਿਮਤ ਹਾਂ। ਸੱਪ ਚੂਹੇ ਨੂੰ ਖਾ ਸਕਦਾ ਹੈ।" ਹੁਣ ਨਦੀ ਪੁੱਛਣ ਦੀ ਵਾਰੀ ਸੀ ਤੇ ਨਦੀ ਨੇ ਕਿਹਾ, "ਮੈਂ ਦਰੱਖਤ ਅਤੇ ਕੀੜੀ ਨਾਲ ਬਿਲਕੁਲ ਸਹਿਮਤ ਹਾਂ। ਹੁਣ ਮੈਨੂੰ ਇਹੀ ਦੇਖ ਲਵੋ, ਮੈਂ ਸੰਘਣੇ ਜੰਗਲਾਂ ਵਿੱਚ ਲੰਘਦੀ ਹਾਂ, ਬਹੁਤ ਸਾਰੇ ਜੀਵ ਜੰਤੂਆਂ ਨੂੰ ਪਾਣੀ ਪਿਲਾਉਂਦੀ ਹਾਂ, ਪਰ ਕੁਝ ਜੀਵ ਜੰਤੂ ਮੇਰੇ ਅੰਦਰ ਹੀ ਗੰਦ ਪਾ ਦਿੰਦੇ ਹਨ। ਮੇਰੇ ਅੰਦਰ ਰਹਿਣ ਵਾਲੇ ਪੌਦੇ ਅਤੇ ਪੰਛੀ ਆਪਣੇ ਸਮੇਂ ਤੋਂ ਪਹਿਲਾਂ ਹੀ ਦਮ ਤੋੜ ਦਿੰਦੇ ਹਨ। ਜਦੋਂ ਜੀਵ ਜੰਤੂ ਮਤਲਬੀ ਨੇ ਤਾਂ ਫਿਰ ਉਹਨਾਂ ਨਾਲ ਭਲਾਈ ਕਿਉਂ? ਇਸ ਕਰਕੇ ਸੱਪ ਚੂਹੇ ਨੂੰ ਖਾ ਸਕਦਾ ਹੈ।" ਚੂਹਾ ਹੁਣ ਖਾਮੋਸ਼ ਹੋ ਗਿਆ। ਸੱਪ ਚੂਹੇ ਵੱਲ ਨੂੰ ਲੱਗਾ ਤਾਂ ਚੂਹੇ ਨੇ ਕਿਹਾ, "ਠਹਿਰੋ, ਮੈਨੂੰ ਆਪਣੀ ਬੁੱਢੀ ਮਾਂ ਨੂੰ ਮਿਲ ਲੈਣ ਦਿਓ। ਮੈਂ ਉਸ ਨੂੰ ਪ੍ਰਣਾਮ ਕਰਨਾ ਚਾਹੁੰਦਾ ਹਾਂ।" ਸੱਪ ਨੇ ਕਿਹਾ, "ਠੀਕ ਹੈ, ਪਰ ਮੈਂ ਤੇਰੇ ਨਾਲ ਹੀ ਜਾਵਾਂਗਾ।" ਦੋਵੇਂ ਜਣੇ ਚੂਹੇ ਦੀ ਖੁੱਡ ਵੱਲ ਨੂੰ ਤੁਰ ਪਏ। ਖੁੱਡ ਦੇ ਨੇੜੇ ਜਾ ਕੇ ਚੂਹੇ ਨੇ ਸੱਪ ਨੂੰ ਕਿਹਾ, "ਸੱਪ ਭਰਾ, ਤੂੰ ਵੀ ਮੇਰੀ ਮਾਂ ਨੂੰ ਮਿਲ ਲੈ।" ਸੱਪ ਤਿਆਰ ਹੋ ਗਿਆ, ਚੂਹੇ ਦੀ ਖੁੱਡ ਵਿੱਚ ਚਲਾ ਗਿਆ। ਚੂਹੇ ਦੀ ਖੁੱਡ ਵਿੱਚ ਹੋਰ ਕੋਈ ਨਹੀਂ ਸੀ ਰਹਿੰਦਾ, ਚੂਹਾ ਇਕੱਲਾ ਹੀ ਖੁੱਡ ਵਿੱਚ ਰਹਿੰਦਾ ਸੀ। ਜਿਵੇਂ ਹੀ ਸੱਪ ਚੂਹੇ ਦੀ ਖੁੱਡ ਅੰਦਰ ਵੜਿਆ ਤਾਂ ਚੂਹੇ ਨੇ ਇੱਕ ਵੱਡਾ ਪੱਥਰ ਲਿਆ ਕੇ ਖੁੱਡ ਦੇ ਉੱਪਰ ਰੱਖ ਦਿੱਤਾ। ਸੱਪ ਖੁੱਡ ਦੇ ਅੰਦਰੋਂ ਚੂਹੇ ਨੂੰ ਆਵਾਜ਼ ਮਾਰ ਰਿਹਾ ਸੀ, ਪਰ ਚੂਹਾ ਉੱਥੋਂ ਦੌੜ ਗਿਆ। ਉਸਨੇ ਦੂਜੀ ਜਗ੍ਹਾ ਜਾ ਕੇ ਆਪਣੀ ਇੱਕ ਹੋਰ ਖੁੱਡ ਬਣਾ ਲਈ। ਉਦੋਂ ਤੋਂ ਹੀ ਸੱਪ ਚੂਹੇ ਦੀਆਂ ਖੁੱਡਾਂ ਵਿੱਚ ਰਹਿਣ ਲੱਗੇ। ਸੱਪ ਇਸ ਚੂਹੇ ਦੀ ਖੁੱਡ ਵਿੱਚ ਰਹਿਣ ਲੱਗ ਪੈਂਦਾ, ਚੂਹਾ ਉਹ ਖੁੱਡ ਛੱਡ ਕੇ ਕਿਸੇ ਹੋਰ ਪਾਸੇ ਚਲਾ ਜਾਂਦਾ ਅਤੇ ਉੱਥੋਂ ਹੀ ਆਪਣੀ ਥਾਂ ਬਦਲ ਲੈਂਦਾ। ਜੇ ਮੇਰੀ ਇਹ ਕਹਾਣੀ ਵਧੀਆ ਲੱਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤਾਂ ਕਿ ਮੈਂ ਤੁਹਾਡੀ ਸਪੋਰਟ ਨਾਲ ਵਧੀਆ ਤੋਂ ਵਧੀਆ ਕਹਾਣੀਆਂ ਲੈ ਕੇ ਆ ਸਕਾਂ। ਧੰਨਵਾਦ ਜੀ।